ਆਹ ਵਾਲੇ ਕੰਟੇਨਰ ਨਾ ਤੁਸੀਂ ਬਹੁਤ ਜਗ੍ਹਾ ਤੇ ਦੇਖੇ ਹੋਣਗੇ ਜਾਂਦੇ ਆਉਂਦੇ, ਤੇ ਸਮੁੰਦਰੀ ਜਹਾਜ਼ਾਂ 'ਤੇ ਦੇਖੇ ਹੋਣਗੇ ਜਾਂਦੇ ਆਉਂਦੇ, ਤੇ ਤੁਸੀਂ ਸੋਚਦੇ ਹੋਵੋਗੇ ਵੀ ਹੈ ਕੀ ਅਸਲ ਦੇ ਵਿੱਚ ਇਹਨਾਂ ਵਿੱਚ ਹੁੰਦਾ ਕੀ ਆ। ਇਹਨਾਂ ਵਿੱਚ ਐਕਸਪੋਰਟਿੰਗ ਦਾ ਸਮਾਨ ਹੁੰਦਾ ਜਿਹੜਾ ਆਪਣੇ ਇੰਡੀਆ ਤੋਂ ਜਾਂ ਕੋਈ ਵੀ ਦੇਸ਼ਾਂ ਵਿਦੇਸ਼ਾਂ ਦਾ ਸੰਪਰਕ ਹੁੰਦਾ ਹੈਗਾ ਐਕਸਪੋਰਟਿੰਗ ਦੇ ਰਿਲੇਟਡ, ਤੇ ਆਪਾਂ ਇਹਦੇ ਵਿੱਚ ਫਰਨੀਚਰ ਭੇਜਦੇ ਹਾਂ। ਹੁਣ ਫਰਨੀਚਰ ਦੀ ਗੱਲ ਕਰੀਏ, ਕਿੰਨੀ ਕੁ ਬਚਤ ਹੁੰਦੀ ਹੈਗੀ, ਕਿਉਂ ਲੋਕ ਇੱਧਰੋਂ ਉੱਧਰ ਫਰਨੀਚਰ ਮੰਗਾਉਂਦੇ ਨੇ, ਕਿੰਨਾ ਕੁ ਫਾਇਦਾ ਹੁੰਦਾ ਹੈਗਾ। ਆਪਾਂ ਗੱਲ ਕਰੀਏ ਜਿਵੇਂ ਜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਫਰਨੀਚਰ ਖਰੀਦਦੇ ਹੋ, ਉਹ ਤੁਸੀਂ ਡਾਲਰਾਂ ਦੇ ਹਿਸਾਬ ਦੇ ਨਾਲ ਖਰੀਦਦੇ ਹੋ, ਤੇ ਜੇ ਤੁਸੀਂ ਇੰਡੀਆ ਦੇ ਵਿੱਚ ਖਰੀਦੋਗੇ ਉਹ ਪੈਸਿਆਂ ਦੇ ਹਿਸਾਬ ਦੇ ਨਾਲ ਖਰੀਦੋਗੇ। ਹੁਣ ਤੁਸੀਂ ਮਾਰਜਨ ਦਾ ਕਿੰਨਾ ਕੁ ਫਰਕ ਪੈਂਦਾ ਹੈਗਾ, ਇਹ ਸੋਚ ਕੇ ਦੇਖ ਲਓ ਇੱਕ ਵਾਰੀ। ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ Punjabi ਭਰਾ ਬੈਠੇ ਨੇ, ਉਹ ਫਰਨੀਚਰ ਖਰੀਦਣ ਜਾਂਦੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਸਾਰਾ ਫਰਨੀਚਰ ਹੀ ਰੈਡੀਮੇਡ ਪੈਂਦਾ ਹੈਗਾ, ਲਿਮਟਿਡ ਡਿਜ਼ਾਈਨ ਹੁੰਦੇ ਨੇ, ਲਿਮਟਿਡ ਹੀ ਕਲਰ ਹੁੰਦੇ ਨੇਗੇ, ਸਾਰਾ ਕੁਝ ਲਿਮਟਿਡ ਹੀ ਮਿਲਦਾ, ਤੇ ਉਹ ਤੋਂ ਮਹਿੰਗਾ ਵੀ ਇੰਨਾ ਜ਼ਿਆਦਾ ਹੁੰਦਾ। ਜੇ ਘਰ ਦੇ ਵਿੱਚ ਤਿਆਰ ਕਰਵਾਉਣ ਲੱਗ ਜਾਂਦੇ ਨੇ, ਫਿਰ ਤਾਂ ਉਹ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਪ੍ਰਾਈਸ ਉਹ ਚੀਜ਼ਾਂ ਦਾ। ਤੇ ਹੁਣ ਮੈਂ ਇਹ ਗੱਲ ਕਰਾਂ ਇੰਡੀਆ ਦੀ, ਜੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋ ਤਾਂ ਸਿੱਧਾ ਮੋਬਾਈਲ ਫੋਨ ਨਾਲ ਸੰਪਰਕ ਕਰ ਸਕਦੇ ਹੋ, ਠੀਕ ਹੈ, ਕੋਈ ਵੀ ਰੈਫਰੈਂਸ ਵਾਸਤੇ ਫੋਟੋ ਭੇਜ ਸਕਦੇ ਹੋ। ਅਸੀਂ ਤੁਹਾਨੂੰ ਇੱਥੇ ਤੁਹਾਡੇ ਡਿਜ਼ਾਈਨ ਦੇ ਅਕੋਰਡਿੰਗ ਹੀ ਬਹੁਤ ਬੈਸਟ ਕੁਆਲਿਟੀ ਦੇ ਵਿੱਚ ਫਰਨੀਚਰ ਤਿਆਰ ਕਰਕੇ ਦੇਵਾਂਗੇ। ਤੁਹਾਨੂੰ ਐਂ ਲੱਗੂਗਾ ਜਿਵੇਂ ਤੁਸੀਂ ਘਰ ਦੇ ਵਿੱਚ ਮਿਸਤਰੀ ਲਾਇਆ ਹੋਇਆ ਹੈਗਾ। ਤੇ ਰੇਟ ਦੀ ਗੱਲ ਕਰੀਏ, ਰੇਟ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਊਗਾ, ਜੇ ਤੁਸੀਂ ਸੋਚ ਵੀ ਨਹੀਂ ਸਕਦੇ ਇੰਨਾ ਫਰਕ ਪੈ ਜਾਊਗਾ। ਤੇ ਇਹਦੇ ਵਿੱਚ ਤੁਹਾਨੂੰ ਇੱਥੇ ਕਲਰ ਵੀ ਬਹੁਤ ਸਾਰੇ ਮਿਲ ਜਾਣਗੇ, ਡਿਜ਼ਾਈਨ ਵੀ ਬਹੁਤ ਸਾਰੇ ਮਿਲ ਜਾਣਗੇ। ਆਪਣੇ ਘਰ ਦਾ ਜਿਹੜਾ ਤੁਸੀਂ ਰੂਮ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਵੀ ਇੱਥੇ ਬੈੱਡ ਲੱਗੂਗਾ, ਇੱਥੇ ਆਹ ਚੀਜ਼ ਅਲਮੀਰਾ ਚਾਹੀਦੀ ਆਹ, ਤੇ ਕੱਪਬੋਰਡ ਵਗੈਰਾ, ਤੇ ਉਹ ਸਾਰੇ ਤੁਸੀਂ ਨਾਪ ਕੇ ਸਾਨੂੰ ਭੇਜ ਸਕਦੇ ਹੋ। ਤੇ ਰੈਫਰੈਂਸ ਵਾਸਤੇ ਅਸੀਂ ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਵੀ ਦਿਖਾਵਾਂਗੇ ਉਹਦੇ ਵਿੱਚ ਵੀ ਆਹ ਆਹ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਤੇ ਤੁਸੀਂ ਇੰਟਰਨੈਟ ਦੇ ਉੱਤੇ ਵੀ ਕੋਈ ਵੀ ਮਰਜ਼ੀ ਡਿਜ਼ਾਈਨ ਲਾ ਕੇ ਸਾਨੂੰ ਦੇ ਸਕਦੇ ਹੋ। ਤੁਹਾਨੂੰ ਵੀ ਪਤਾ ਕਿ ਇੰਟਰਨੈਟ ਦਾ ਜ਼ਮਾਨਾ, ਇੰਟਰਨੈਟ ਤੋਂ ਕੋਈ ਮਰਜ਼ੀ ਡਿਜ਼ਾਈਨ ਸਾਨੂੰ ਭੇਜ ਦਿਓ, ਅਸੀਂ ਸੇਮ ਉਹੀ ਕੁਆਲਿਟੀ ਦੇ ਵਿੱਚ, ਬਹੁਤ ਘੈਂਟ ਕੁਆਲਿਟੀ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ। ਤੇ ਪ੍ਰਾਈਸ ਤਾਂ ਤੁਸੀਂ ਟੈਨਸ਼ਨ ਹੀ ਛੱਡ ਦਿਓ ਪ੍ਰਾਈਸ ਦੀ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਚਲੋ ਅਸੀਂ ਸਾਰਾ ਕੁਝ ਓਕੇ ਹੋ ਗਿਆ, ਪਰ ਇੱਥੋਂ ਤੇ ਵਿਦੇਸ਼ਾਂ ਦੇ ਵਿੱਚ ਪਹੁੰਚਣ ਤੱਕ ਦਾ ਜਿਹੜਾ ਖਰਚਾ ਹੋ ਜਾਂਦਾ ਹੋਊਗਾ ਉਹ ਵੀ ਫਿਰ ਕਾਫੀ ਜ਼ਿਆਦਾ ਆ ਜਾਂਦਾ ਹੋਊਗਾ, ਕਿਉਂਕਿ ਸਮੁੰਦਰੀ ਜਹਾਜ਼ ਦੇ ਵਿੱਚ ਜਾਣਾ ਕਿੰਨਾ ਖਰਚਾ ਆ ਜਾਂਦਾ ਹੋਊਗਾ। ਪਰ ਜੇ ਆਪਾਂ ਗੱਲ ਕਰੀਏ ਰੇਟ ਦੀ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਤੁਸੀਂ ਫਰਨੀਚਰ ਖਰੀਦਦੇ ਹੋ ਤੇ ਇੱਧਰੋਂ ਖਰੀਦਦੇ ਹੋ, ਤਾਂ ਉਹਦੇ ਵਿੱਚ ਜਿੰਨੇ ਪਰਸੈਂਟ ਤੁਸੀਂ ਬਚਾਉਂਦੇ ਹੋ, ਤਾਂ ਉਹਦੇ ਵਿੱਚ ਵੀ ਇੰਨਾ ਖਰਚਾ ਤੁਹਾਡਾ ਆਰਾਮਦਾਰੀ ਨਾਲ ਨਿਕਲ ਜੂਗਾ, ਜਿਹੜੇ ਹਿਸਾਬ ਨਾਲ ਤੁਹਾਡੀ ਬਚਤ ਹੋਊਗੀ ਪੈਸਿਆਂ ਦੀ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਸਾਡਾ ਫਰਨੀਚਰ ਖਰਾਬ ਨਾ ਹੋ ਜੇ, ਤਾਂ ਸਾਡੇ ਕੋਲ ਨੇ ਵੈਲ ਟ੍ਰੇਨਡ ਕਾਰੀਗਰ ਜਿਹੜੇ ਤੁਹਾਡੇ ਫਰਨੀਚਰ ਨੂੰ ਸੇਫਲੀ ਪੈਕ ਕਰਦੇ ਨੇ, ਲੋਡ ਕਰਦੇ ਨੇ। ਫੋਰ ਐਗਜ਼ਾਮਪਲ ਜਿਵੇਂ ਕੱਚ ਵਗੈਰਾ ਦੀ ਆਈਟਮਸ ਹੁੰਦੀਆਂ ਨੇ, ਉਹਨੂੰ ਅਸੀਂ ਲੱਕੜ ਦੇ ਕਰੇਟ ਦੇ ਵਿੱਚ ਸਪੈਸ਼ਲ ਫਿੱਟ ਕਰਦੇ ਹਾਂ ਤਾਂ ਕਿ ਉਹਨਾਂ ਦੇ ਕ੍ਰੈਕਸ ਵਗੈਰਾ ਨਾ ਆ ਸਕਣ। ਤੇ ਜਿਹੜੇ ਸੋਫੇ ਵਗੈਰਾ ਦੇ ਪੈਰ ਹੁੰਦੇ ਨੇ ਉਹ ਵੀ ਅਸੀਂ ਉਤਾਰ ਦਿੰਦੇ ਹਾਂ ਤਾਂ ਕਿ ਉਹ ਇੱਕ ਦੂਜੇ ਨਾਲ ਲੱਗ ਕੇ ਕਿਤੋਂ ਖਰਾਬ ਨਾ ਹੋ ਜੇ, ਤਾਂ ਪੂਰਾ ਧਿਆਨ ਰੱਖਿਆ ਜਾਂਦਾ। ਤੇ ਜੇਕਰ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋ ਤੇ ਬਾਹਰੀ ਫਰਨੀਚਰ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਇਹ ਗਲਤੀ ਨਾ ਕਰਿਓ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲ ਰਿਹਾ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਤੇ ਕਾਲ ਕਰ ਸਕਦੇ ਹੋ, ਤੇ ਜਾਂ ਫਿਰ BARNALA WOODS ਨਾਲ ਵਿਜ਼ਿਟ ਵੀ ਕਰ ਸਕਦੇ ਹੋ। ਧੰਨਵਾਦ।